ਜਿਵੇਂ ਸਾਡੀਆਂ ਦਾਦੀਆਂ, ਠੀਕ ਹੈ, ਜਾਂ ਸਾਡੀਆਂ ਮਾਵਾਂ ਕੰਮ ਕਰਦੀਆਂ ਸੀ, ਰਾਜਸਥਾਨ ਚ ਬੁੜੀਆਂ ਐਂ ਕੰਮ ਕਰਦੀਆਂ। ਆ ਆਪਣੀ ਚਾਚੀ ਹੈ, ਇਹ ਪੂਰਾ ਇੱਕ ਵਜੇ ਪਿਆ ਦੁਪਹਿਰੇ ਤੇ ਖੇਤ 'ਚ ਲੱਗੀ ਪਈ। ਮੈਂ ਚਾਚੀ, ਆਪ ਕਿਆ ਕਿਆ ਕੰਮ ਕਰਦੇ ਹੋ? ਸਾਰਾ ਦਿਨ का काम बता दो।
सारा दिन का।
हाँ, सुबह कितने बजे उठते हो?
सुबह चार बजे उठते हैं और डंडा का पोइटा डालते हैं भैंसिया का। ए, हाँ, और सब घर में बारो झाड़ू लगा, चूल्हो चेतावा, चाय बनावा, सब काम कर और पछे रोटी साग बनावा, पछे डंडा का लीलो चारो ले आवा।
ਅੱਛਾ, ਮੱਝਾਂ ਨੂੰ ਪੱਠੇ ਪਾਉਣੇ ਹੋ ਚਾਰ ਵਜੇ ਉੱਠ ਕੇ? ਅੱਗੇ? ਅਖ- ਮਤਲਬ ਖੇਤੋਂ ਪੱਠੇ ਵੀ ਲਿਆਉਂਦੀ ਹੈ ਵਿਚਾਰੀ। ਅੱਗੇ ਆਗੇ ਆਗੇ।
हाँ, और पछे चना वाला खेत जावा, श्यान चना पाड़ा दिन भर।
ਉਸਕੇ ਬਾਅਦ? ਅੱਛਾ, ਦੇ- ਸਾਰਾ ਦਿਨ ਗੋਡੀ ਕਰਦੀਆਂ ਕਹਿੰਦੀ, ਫਿਰ ਆ ਕੇ ਖੇਤ 'ਚ ਜਿਵੇਂ ਛੋਲੇ ਬੀਜੇ।
पाछे हाथ से काटा।
ਅੱਛਾ, ਫਿਰ ਕੱਟਦੀ ਵੀ ਆ।
हाँ, सब पा वापिस करे जावा।
ਅੱਗੇ? ਕਿਤਨੇ ਵਜੇ?
छह बजे, पाँच बजे।
ਅੱਛਾ, ਛੇ ਵਜੇ ਘਰੇ ਜਾਂਦੇ ਹੋ।
हाँ, उसके बाद वापिस वही काम अपना, जब भैंसियाँ दूनी पड़ती है, पोइटा डालना पड़ता है, वन चारो डालना पड़ता है, पानी भी पिलाना पड़े, सभी काम करना पड़े वन।
ਉਸਕੇ ਬਾਅਦ? ਠੀਕ ਹੈ, ਠੀਕ ਹੈ। ਤੂੰ ਦੇਖ ਲਓ ਵੀ ਇਹ ਜਿਹੜੀਆਂ ਰਾਜਸਥਾਨ ਦੀਆਂ ਸਾਡੀਆਂ ਮਾਵਾਂ, ਜਿਹੜੀਆਂ ਸਵੇਰੇ ਚਾਰ ਵਜੇ ਉੱਠਦੀਆਂ ਤੇ ਰਾਤ ਦੇ ਦਸ ਵੱਜ ਜਾਂਦੇ ਨਾ ਚਾਚੀ?
खैर रात की दस बजे,
ਤੇ ਪਹਿਲਾਂ ਇਹਨਾਂ ਨੇ ਉੱਠਣ ਸਾਰ ਮੰਨ ਲਾ ਮੱਝਾਂ ਨੂੰ ਪੱਠੇ ਪਾਉਣੇ ਆ, ਫਿਰ ਚੋਣੀਆਂ, ਫਿਰ ਉਸ ਤੋਂ ਬਾਅਦ ਨੀਰਾ ਲੈ ਕੇ ਆਉਣਾ, ਘਰ ਦਾ ਸਾਰਾ ਕੰਮ ਕਰਨਾ, ਫਿਰ ਖੇਤ ਆ ਜਾਣਾ। ਖੇਤ ਕਿਤਨੇ ਵਜੇ ਆ ਜਾਂਦੇ ਚਾਚੀ?
नौ बजे आ जावा रात।
ਨੌ ਵਜੇ ਖੇਤ ਆ ਜਾਂਦੇ, ਫਿਰ ਛੇ ਵਜੇ ਤੱਕ ਖੇਤ ਦੇ ਵਿੱਚ ਕੰਮ ਕਰਦੀ ਆ। ਉਸ ਤੋਂ ਬਾਅਦ ਫਿਰ ਜਾ ਕੇ ਪੱਠੇ ਪਾਉਣੇ, ਫਿਰ ਜਾ ਕੇ ਧਾਰਾਂ ਚੋਣੀਆਂ, ਫਿਰ ਜਾ ਕੇ ਦਸ ਵਜੇ ਅੱਖ ਲੱਗਦੀ ਹੈ ਬਾਈ। ਆਹ ਕੰਮ ਆ, ਇੰਨਾ ਜਿਹੜੀ ਸਟਰਗਲ ਵਾਲੀ ਜ਼ਿੰਦਗੀ ਆ ਬੀਬੀਆਂ ਦੀ, ਤੇ ਸਾਡੀਆਂ ਵਿਹਲੀਆਂ ਐਵੇਂ ਠੱਠ ਕਰਦੀਆਂ ਰਹਿੰਦੀਆਂ।